ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਦਾ ਪੁੱਤਰ ਸ਼ੁਭਮ ਗਿੱਲ ਮੈਨਚੈਸਟਰ ਵਿੱਚ ਸਿਰਫ ਪੱਚੀ ਦੌੜਾਂ ਬਣਾ ਕੇ ਰਚ ਦੇਵੇਗਾ ਇਤਿਹਾਸ। ਭਾਰਤ ਅਤੇ ਇੰਗਲੈਂਡ ਵਿਚਾਲੇ ਪੰਜ ਮੈਚਾਂ ਦੇ ਟੈਸਟ ਸੀਰੀਜ਼ ਦਾ ਚੌਥਾ ਮੈਚ ਤੇਈ ਜੁਲਾਈ ਨੂੰ ਮੈਨਚੈਸਟਰ ਵਿੱਚ ਖੇਡਿਆ ਜਾਵੇਗਾ। ਇਸ ਦੌਰਾਨ ਸ਼ੁਭਮ ਗਿੱਲ ਕੋਲ ਇਤਿਹਾਸ ਰਚਣ ਦਾ ਮੌਕਾ ਹੋਵੇਗਾ। ਜੇ ਗਿੱਲ ਇਸ ਮੈਚ ਵਿੱਚ ਸਿਰਫ ਪੱਚੀ ਦੌੜਾਂ ਹੀ ਬਣਾਉਂਦੇ ਹਨ ਤਾਂ ਉਹ ਪਾਕਿਸਤਾਨ ਦੇ ਮੁਹੰਮਦ ਯੂਸਫ ਦਾ ਰਿਕਾਰਡ ਤੋੜ ਦੇਣਗੇ। ਗਿੱਲ ਨੇ ਹੁਣ ਤੱਕ ਸੀਰੀਜ਼ ਵਿੱਚ ਇੱਕ ਸੌ ਇੱਕ ਦੀ ਔਸਤ ਨਾਲ ਛੇ ਸੌ ਸੱਤ ਦੌੜਾਂ ਬਣਾਈਆਂ ਹਨ। ਇਸ ਸੀਰੀਜ਼ ਵਿੱਚ ਗਿੱਲ ਦਾ ਸਭ ਤੋਂ ਵਧੀਆ ਸਕੋਰ ਦੋ ਸੌ ਉਣਹੱਤਰ ਰਿਹਾ ਹੈ। ਇਸ ਤੋਂ ਇਲਾਵਾ ਉਸਨੇ ਹੋਰ ਸੈਂਕੜੇ ਲਗਾਏ ਹਨ। ਜੇ ਗਿੱਲ ਮੈਨਚੈਸਟਰ ਵਿੱਚ ਪੱਚੀ ਦੌੜਾਂ ਬਣਾਉਂਦਾ ਹੈ ਤਾਂ ਉਸ ਦੀ ਕੁੱਲ ਦੌੜਾਂ ਛੇ ਸੌ ਬੱਤੀ ਤੱਕ ਪਹੁੰਚ ਜਾਣਗੀਆਂ। ਇਸ ਦੇ ਨਾਲ ਹੀ ਗਿੱਲ ਇੰਗਲੈਂਡ ਵਿਰੁੱਧ ਕਿਸੇ ਏਸ਼ੀਆਈ ਬੱਲੇਬਾਜ਼ ਦੁਆਰਾ ਟੈਸਟ ਲੜੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਖਿਡਾਰੀ ਬਣ ਜਾਵੇਗਾ। ਇਸ ਦੌਰਾਨ ਉਹ ਪਾਕਿਸਤਾਨੀ ਖਿਡਾਰੀ ਮੁਹੰਮਦ ਯੂਸਫ ਦਾ ਰਿਕਾਰਡ ਤੋੜ ਦੇਵੇਗਾ। ਯੂਸਫ ਦੇ ਯੂਸਫ ਨੇ ਦੋ ਹਜ਼ਾਰ ਛੇ ਵਿੱਚ ਇੰਗਲੈਂਡ ਵਿਰੁੱਧ ਇੰਗਲੈਂਡ ਵਿੱਚ ਛੇ ਸੌ ਇਕੱਤੀ ਦੌੜਾਂ ਬਣਾਈਆਂ ਹਨ। ਗਿੱਲ ਕੋਲ ਚੌਥੇ ਟੈਸਟ ਵਿੱਚ ਹੋਰ ਦੋ ਹੋਰ ਵੱਡੇ ਰਿਕਾਰਡ ਤੋੜਨ ਦਾ ਮੌਕਾ ਹੈ। ਜੇ ਗਿੱਲ ਇੱਕ ਸੌ ਛਿਆਲੀ ਹੋਰ ਦੌੜਾਂ ਬਣਾਉਂਦਾ ਹੈ ਤਾਂ ਉਸ ਦੀ ਗਿਣਤੀ ਸੱਤ ਸੌ ਤਰਵੰਜਾ ਤੱਕ ਪਹੁੰਚ ਜਾਵੇਗੀ। ਇਸ ਸਮੇਂ ਦੌਰਾਨ ਉਹ ਭਾਰਤ ਦੇ ਇੰਗਲੈਂਡ ਲੜੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਖਿਡਾਰੀ ਬਣ ਜਾਵੇਗਾ। ਉਹ ਇੰਗਲੈਂਡ ਦੇ ਗ੍ਰਾਹਮ ਗੂਚ ਦਾ ਰਿਕਾਰਡ ਤੋੜ ਦੇਵੇਗਾ, ਜੋ ਉਸ ਨੇ ਉੱਨੀ ਸੌ ਨੱਬੇ ਵਿੱਚ ਬਣਾਇਆ ਸੀ। ਜੇ ਗਿੱਲ ਚੌਥੇ ਟੈਸਟ ਵਿੱਚ ਸਿਰਫ ਇੱਕ ਸੌ ਸੱਤ ਦੌੜਾਂ ਬਣਾ ਸਕਦਾ ਹੈ ਤਾਂ ਉਹ ਯਸ਼ਸਵੀ ਜੈਸਵਾਲ ਦਾ ਇੰਗਲੈਂਡ ਖਿਲਾਫ ਟੈਸਟ ਲੜੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਰਿਕਾਰਡ ਤੋੜ ਦੇ ਤੋੜ ਸਕਦਾ ਹੈ। ਜੈਸਵਾਲ ਨੇ ਸਾਲ ਦੋ ਹਜ਼ਾਰ ਚੌਵੀ ਵਿੱਚ ਇੰਗਲੈਂਡ ਖਿਲਾਫ ਸੱਤ ਸੌ ਬਾਰਾਂ ਦੌੜਾਂ ਬਣਾਈਆਂ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।